ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਚਾਰ ਐਨੀਮਲ ਆ ਜੀ, ਜਿਨ੍ਹਾਂ ਚੋਂ ਇੱਕ ਤਾਜੀ ਸੂਈ ਹੈ ਜੀ, ਇੱਕ ਤੋਕੜ ਆ ਤੇ ਦੋ ਗੱਭਣ ਤਿਆਰ ਨੇ, ਇੱਕ ਐਚ ਐਫ ਆ ਤੇ ਇੱਕ ਜਰਸੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਚਾਰ ਨਗ ਆ ਜੀ ਅੱਜ?
ਹਾਂਜੀ, ਚਾਰ ਨਗ ਜੀ।
ਸੂਈ ਤੋਂ ਸ਼ੁਰੂ ਕਰਦੇ ਆ ਵੀਰੇ। ਸੂਆ ਕਿੰਨਵਾਂ ਸੂਈ ਆ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਜੀ?
ਸੂਈ ਨੂੰ ਬਾਈ ਦਸ ਬਾਰਾਂ ਦਿਨ ਹੋ ਗਿਆ, ਮਗਰ ਵੱਛੀ ਆ।
ਬੱਚਾ ਮਗਰ ਵੱਛੀ ਆ। ਬਾਕੀ ਵੀਰੇ ਬੱਚਾ ਤੁਹਾਡੇ ਸਾਹਮਣੇ ਆ। ਕਿੰਨਾ ਦੁੱਧ ਤਿਆਰ ਆ ਜੀ?
ਬਾਈ ਇਹ ਥਣੇ ਝੱਗ ਮਰਾਉਣੇ ਤਾਂ ਚੌਦਾਂ ਲੀਟਰ ਵੀ ਮਾਰ ਦੂੰਗਾ, ਤੇਰਾਂ ਲੀਟਰ ਜਮਾਂ ਠੰਡਾ ਕਰਕੇ ਇਸ ਟਾਈਮ ਤਿਆਰ ਆ, ਜਮਾਂ ਕੰਡਾ ਮਾਰ ਕੇ ਉਹਦੇ ਚਾਰ ਡੰਗ ਆਪਣੇ ਘਰੇ ਚੋਲੇ।
ਠੀਕ ਆ ਜੀ, ਜੋਕ ਕੇ ਦੇ ਦਾਂਗੇ। ਥਣਾ ਦੀ ਡਨ ਆ ਜੀ?
ਥਣਾਂ ਦੀ ਗਾਰੰਟੀ ਆ, ਸੀਲ ਠੰਡੀ ਆ, ਪੀੜ੍ਹੀ ਤੇ ਬਹਿ ਕੇ ਚੋਣੇ ਆ।
ਠੀਕ ਹੈ ਜੀ,
ਬੱਚਾ ਛੱਡਣਾ ਛੱਡ ਲੈਣ, ਚਾਹੇ ਐਂ ਚੋ ਲੈਣ, ਕੋਈ ਵਾਸਤਾ ਹੀ ਨਹੀਂ।
ਤੋਰ। ਠੀਕ ਹੈ ਵੀਰੇ, ਨਾਲ ਦੀ ਨਾਲ ਤੋਰ ਕੇ ਦਿਖਾ ਦੀ। ਦੁੱਧ ਵੀ ਸੰਘਣਾ ਹੋਊ ਵੀਰੇ, ਮੱਝਾਂ ਵਰਗਾ ਜਮਾ।
ਇਹ ਬਾਈ ਗਰਮੀ ਗੁਰਮੀ ਨਹੀਂ ਮੰਨਦੀ, ਐਚ ਐਫ ਕ੍ਰੋਸ ਆ ਗਈ ਇਹ।
ਸਹੀ ਗੱਲ ਆ ਜੀ। ਬਾਕੀ ਵੀਰੇ ਮੂਹਰੇ ਸੀਜ਼ਨ ਗਰਮੀ ਦਾ ਆਉਣਾ, ਗਰਮੀ ਰਹਿਤ ਗਾਂ ਕਹਿ ਸਕਦੇ ਆ। ਬੱਚਾ ਮਗਰ ਵੱਛੀ ਆ ਜੀ। ਦਸ ਦਿਨ ਸਮਾਂ ਬਾਈ ਦਸ ਦਾ ਸੂਈ ਨੂੰ ਸਮਾਂ ਹੋ ਗਿਆ। ਬੱਚਾ ਤੁਹਾਡੇ ਸਾਹਮਣੇ ਆ ਜੀ। ਨੈਟ ਜਿਹੜਾ ਕੰਡੇ ਤੇ ਚਾੜਨ ਵਾਲਾ ਉਹ ਤੇਰਾਂ ਕਿਲੋ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਕੋਈ ਵੀ ਸੱਜਣ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਕ੍ਰੋਸ ਅੰਗ ਆ ਜਾਂਦਾ ਜੀ।
ਥੋੜੀ
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਥੋੜੀ ਜਿਹੀ ਨਾ ਬਾਈ ਬੇਟਲੇ ਘਰੋਂ ਆਈ, ਸਾਂਭਣ ਵਾਲੀ ਬੈਠ, ਦੁੱਧ ਤਾਂ ਦੇ ਦੂਗੀ ਪੰਦਰਾਂ ਸੋਲਾਂ ਕਿਲੋ।
ਠੀਕ ਆ ਬਾਈ, ਦੁੱਧ ਬਾਈ ਦੱਸਦਾ ਕਿ ਲਗਭਗ ਪੰਦਰਾਂ ਸੋਲਾਂ ਕਿਲੋ ਦੇ ਜੂਗੀ।
ਬਰੀਕੀ ਬਰੂਕੀ ਬੈਠਦੀ ਬਹੁਤ।
ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਸੋਹਣਾ ਜੀ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਠੰਡੀ ਸੀਲ ਦੀ ਗਾਰੰਟੀ ਆ। ਇੱਕ ਫਾਇਦਾ ਇਹ ਵੀ ਹੋ ਜਾਣਾ ਕਿ ਬੱਚਾ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ। ਡਿਮਾਂਡ ਜਾਇਜ਼ ਜੀ ਜਮਾ, ਲੈਣ ਦੇਣ ਜੀ।
ਇਹਦੇ ਮੁੱਲ ਤਾਂ ਪੰਜਾਹ ਕਰਾ ਲਓ ਜਾਂ ਕਰਾ ਲਓ ਪਚਵੰਜਾ, ਸੰਤਾਲੀ ਦੀ ਵੈੜ ਆਪਾਂ ਦੇ ਦਾਂਗੇ, ਕੋਈ ਨਾ ਵਿੱਚੋਂ ਛੋੜ ਕਰ ਦਾਂਗੇ।
ਠੀਕ ਆ ਜੀ, ਹੋ ਜੂ ਮਾਨਤਾਨ ਜੀ। ਜਮਾ ਜਾਇਜ਼ ਡਿਮਾਂਡ ਆ, ਸੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀਰੇ ਤੋਕੜ ਆ ਵੈੜ, ਸੂਈ ਦਾ ਕੋਈ ਪਤਾ ਨਹੀਂ, ਆਪਣੀ ਲਿਆਂਦੀ ਆ।
ਠੀਕ ਆ ਜੀ, ਆਪਣੀ ਲਿਆਂਦੀ ਆ।
ਐਵੇਂ ਮੈਂ ਤਿੰਨ ਮਹੀਨੇ ਕਹਿੰਦਾ ਜਾਂ ਢਾਈ ਕਹਿੰਦਾ, ਇਹ ਗੱਲਾਂ ਦਾ ਫਾਇਦਾ ਨਹੀਂ ਜਦੋਂ ਮਗਰ ਇਹਦੇ ਬੱਚਾ ਹੈ ਨਹੀਂ ਗਾ।
ਦੁੱਧ ਕਿੰਨਾ? ਫਾਇਦਾ ਨਹੀਂ ਕੋਈ ਜੀ। ਠੀਕ ਹੈ ਜੀ,
ਦੁੱਧ ਇਸ ਟਾਈਮ ਬਾਈ ਬਾਰਾਂ ਕਿਲੋ ਤਿਆਰ ਆ, ਤੁਸੀਂ ਭਾਵੇਂ ਗਿਆਰਾਂ ਮੰਨ ਕੇ ਆ ਜਿਓ, ਥਣਾਂ ਦੀ ਗਾਰੰਟੀ ਹੋਊਗੀ।
ਥਣਾਂ ਦੀ ਡਨ ਆ ਜੀ। ਤੋਰ ਕੇ ਦਿਖਾ ਦੇ ਵੀਰੇ ਨਾ।
ਬਾਕੀ ਜਿਹੜਾ ਇਹ ਭੈਣ ਭਰਾ ਆਪਣੇ ਘਰੋਂ ਗਾਂ ਲਊਗਾ ਕੋਈ ਵੀ ਪਸ਼ੂ, ਆਪਦੀ ਮੇਰੇ ਘਰੇ ਪੂਰੀ ਤਸੱਲੀ ਕਰਾ ਕੇ ਲੈ ਜੀ।
ਹਾਂਜੀ, ਸਹੀ ਗੱਲ ਹੈ ਜੀ।
ਜਿਹੜੇ ਵੀਰ ਨੇ ਸਾਈ ਪਾਉਣੀ ਆ, ਵੀਡੀਓ ਕਾਲ ਕਰ ਲੈਣ, ਮੈਂ ਫੀਤੇ ਨਾਲ ਕੱਦ ਮਿਣ ਦੂੰ।
ਹਾਂਜੀ, ਠੀਕ ਹੈ ਜੀ,
ਕਈ ਵੀਰ ਆ ਕੇ ਇੱਥੇ ਕਹਿ ਦਿੰਦੇ ਆ ਬਈ ਇਹ ਛੋਟੀ ਆ, ਵੱਡੀ ਆ, ਬਾਅਦ ਚ ਮੈਂ ਸਾਈ ਨਹੀਂ ਬੈਕ ਕਰਨੀ।
ਠੀਕ ਹੈ ਜੀ, ਠੀਕ ਹੈ ਵੀਰੇ,
ਜਿਹੜੇ ਵੀਰ ਨੇ ਸੌਦਾ ਆਪਣੇ ਨਾਲ ਕਰ ਲਿਆ, ਮੈਨੂੰ ਵੀਡੀਓ ਕਾਲ ਕਰ ਲਓ, ਇੰਚੀ ਟੇਪ ਨਾਲ ਕੱਦ ਮਿਣ ਦੂੰਗਾ, ਠੀਕ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ,
ਆ ਕੇ ਬਾਈ ਕਈ ਭਰਾ ਕਹਿ ਦਿੰਦੇ ਯਾਰ ਛੋਟਾ ਕੱਦ ਆ ਤੇ ਸਾਈ ਮੋੜ, ਮੈਂ ਹੋਰਾਂ ਭਰਾਵਾਂ ਨੂੰ ਗਾਂਹ ਲੈਣ ਮੈਂ ਜਵਾਬ ਦੇਈ ਜਾਂਦਾ, ਇਹ ਕੰਮ ਨਹੀਂ ਹੋਣਾ।
ਠੀਕ ਹੈ ਜੀ, ਠੀਕ ਹੈ ਵੀਰੇ। ਬਾਹਰ ਨੂੰ ਲਿਆਈ ਵੀਰੇ। ਦੁੱਧ ਕਿੰਨਾ ਦੱਸਿਆ ਸੀ?
ਬਾਈ ਬਾਰਾਂ ਕਿਲੋ ਯਾਰ, ਗਿਆਰਾਂ ਮੰਨ ਕੇ ਭਾਵੇਂ ਆ ਜਾਣ, ਦੁੱਧ ਬਾਰਾਂ ਕਿਲੋ ਹੀ ਚਵਾ ਕੇ ਦਊਂਗਾ।
ਠੀਕ ਹੈ ਜੀ, ਠੀਕ ਆ ਬਾਈ। ਸੂਆ ਦੂਜਾ ਸੂਈ ਆ ਜੀ। ਬਾਈ ਕਹਿੰਦਾ ਆਪਣੀ ਲਿਆਂਦੀ ਆ, ਜਿੰਨਾ ਸਮਾਂ ਮਰਜ਼ੀ ਮੰਨ ਲਿਓ ਸੂਈ ਨੂੰ ਹੋ ਗਿਆ। ਨੈਟ ਦੁੱਧ ਬਾਰਾਂ ਕਿਲੋ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਸੱਜਣ ਬਾਈ ਦੇ ਘਰੇ ਚਵਾਈ ਕਰਕੇ ਲੈ ਜੇ। ਜਾਤ ਬਰੀਡ ਦੀ ਚੰਗੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਛਾਂਕ ਭੋਰਾ ਵੀ ਨਹੀਂ ਜੀ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਕੱਲਾ ਕੱਲਾ ਗੈਪ ਤੇ ਲੱਗਿਆ ਵਾ, ਫੈਕਸ ਆਰਡਰ ਆ। ਰੰਗਬਾਜ਼ ਦੀ ਪੂਰੀ ਚੰਗੀ ਆ, ਠੰਡੀ ਸੀਲ ਦੀ ਗਾਰੰਟੀ ਆ। ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ, ਬੇਫਿਕਰ ਹੋ ਜਾਓ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ ਮੁੱਲ ਸੈਂਤੀ ਹਜ਼ਾਰ ਆ ਵੀਰ, ਆਫਰ ਹੀ ਅੱਜ ਤਾਂ।
ਆਫਰ ਹੀ ਆ। ਠੀਕ ਆ ਜੀ, ਮੁੱਲ ਸੈਂਤੀ ਹਜ਼ਾਰ ਰੁਪਈਆ, ਦੁੱਧ ਬਾਰਾਂ ਕਿਲੋ, ਚਵਾਈ ਦੀ ਇੱਕ ਨੰਬਰ ਆ, ਬੇਫਿਕਰ ਹੋ ਜਾਓ, ਭਲਾ ਥੱਲੇ ਦੀ ਨੰਗੀ ਚੱਲੋ, ਆਏ ਨਹੀਂ ਬਈ ਲੱਤ ਪੱਟ ਜੂ।
ਬਾਈ ਕਬੂਤਰ ਵਰਗੀ ਬਹਿੜ ਆ, ਫਾਰਮ ਦੀ ਬਹਿੜ ਆ, ਰਾਤ ਬਹਿੜ ਤਾਰਾਂ ਵੀ ਕਰਦੀ, ਤਾਰਾਂ ਸਾਫ਼ ਆ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ,
ਕੋਈ ਭੈਣ ਭਰਾ ਆਪਣੇ ਅੰਦਰੋਂ ਚੈੱਕ ਕਰਾ ਕੇ ਆਪਣੇ ਘਰੋਂ ਲਿਜਾ ਸਕਦਾ। ਆਏਂ ਨਾ ਕੋਈ ਕਹਦੇ ਵੀ ਇਹਨੇ ਰਹਿਣਾ ਨਹੀਂ ਆ, ਫਰਕ ਲਾ।
ਠੀਕ ਹੈ ਜੀ।
ਹੁਣ ਪੱਚੀ ਪੱਚੀ ਤੀਹ ਤੀਹ ਹਜ਼ਾਰ ਦਾ ਫੰਡਰਾਂ ਵੱਛੀਆਂ ਵਿਕੀ ਜਾਂਦੀਆਂ, ਇਹ ਅੱਜ ਦੁੱਧ ਦਿੰਦੀ ਆ, ਪ੍ਰਿੰਟਰ ਪ੍ਰਿੰਟ ਵਰਗੀ ਵੱਛੀ ਆ, ਵਧੀਆ ਰੰਗ ਬਾਜ ਆ।
ਬਈ ਪੱਚੀ ਪੱਚੀ ਬਾਕੀ ਵੀਰੇ ਖਰਚਾ ਇਹਨੇ ਆਪਦਾ ਦੁੱਧ ਨਾ ਕੱਢੀ ਆ ਨਾ, ਤੇ ਜੇ ਗੱਭਣ ਰਹਿ ਗਈ ਤਾਂ ਧੰਨ ਧੰਨ ਹੋ ਜਾਣੀ।
ਗੱਬਣ ਰਹਿ ਗਈ ਤਾਂ ਬਾਈ ਪਚਵੰਜਾ ਸੱਠ ਹਜ਼ਾਰ ਦੀ ਉਹਦੀ ਖੜੀ ਹੋ ਜਾਣੀ ਆ।
ਸਹੀ ਗੱਲ ਹੈ, ਜਿੱਦੇ ਚੈੱਕ ਹੋ ਗਈ ਗੱਲ ਹੀ।
ਹਾਂ, ਸੌ ਨਹੀਂ ਘਟਦੀ।
ਅੱਗੇ ਆ ਗਿਆ ਨਗ ਤਿੰਨ ਨੰਬਰ ਵੀਰੇ, ਸੂਆ ਕਿੰਨਵਾਂ ਜੀ,
ਇਹ ਵੀਰੇ ਰੀਜਨਲ ਦੂਜਾ ਸੂਆ ਸੂਣਾ ਇਹਨੇ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਬਾਈ ਪੰਜ ਤੋਂ ਚਾਰ ਐਂਡ ਆ, ਹੋ ਸਕਦਾ ਗੱਡੀ ਅਗਲੇ ਦੇ ਘਰੇ ਚੜ੍ਹ ਕੇ ਸੂ ਪਵੇ ਜਾਂਦੇ ਸਾਰੀ, ਮੇਰੇ ਘਰੇ ਤਾਂ ਹੁੰਦਾ ਲੈ ਬੈਠਦਾ।
ਤਿਆਰੀਆਂ 'ਚ ਹੀ ਆ, ਤਿਆਰੀਆਂ 'ਚ ਹੀ ਮੰਨ ਕੇ ਆਵੇ ਕੋਈ ਵੀਰ।
ਹਾਂ, ਤਿਆਰੀਆਂ ਜੀ ਮੰਨ ਮੰਨ ਕੇ ਜੇ ਵੀਰ। ਬਾਕੀ ਆਓ ਜਿਹਾ ਭਾਂਡਾ ਥਣ ਹਰੇਕ ਬੈੜ ਨੂੰ ਨਹੀਂ ਲੱਗਦਾ, ਥਣ ਵੇ ਗੁਲਾਬੀ ਥਾਣਾ ਤੇ ਗੁਲਾਬ ਕੋਈ ਲੇਵਾ, ਪੱਕੇ ਫੈਕਸ ਲੇਵੇ ਦੀ ਵੈੜ ਆ।
ਗੁਲਾਬੀ ਹਵਾਨਾ, ਸਹੀ ਗੱਲ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਚੈੱਕ ਕਰ ਸਕਦੇ ਹੋ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਬਾਈ ਦੱਸਦਾ ਕਿ ਪੰਜ ਚਾਰ ਦਿਨ ਲੈ ਜੂਗੀ, ਹੋ ਸਕਦਾ ਅਗਲੇ ਦੇ ਘਰੇ ਜਾ ਕੇ ਸੂਪੇ, ਕਿਉਂਕਿ ਉਪਰਾ ਕਰ ਜਾਂਦੀ ਆ।
ਠੰਡੀ ਬਥੇਰੀ ਆ ਬਾਈ, ਕੋਈ ਕੋਈ ਭਾਲ ਨਹੀਂ ਹੈਗੀ ਵੈੜ ਨੂੰ।
ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ, ਸੋਹਣਾ ਗੁਲਾਬੀ ਥਣ, ਫੋੜ ਛਾਂਗ ਭੋਰਾ ਵੀ ਨਹੀਂ।
ਹਾਂਜੀ
ਕਿੰਨਾ ਪਾਜੂ ਵੀਰੇ ਦੁੱਧ?
ਬਾਈ, ਪਹਿਲੇ ਸੂਏ ਮਾਲਕ ਨੇ ਅਠਾਰਾਂ ਲੀਟਰ ਬਈ ਚੋਇਆ ਸੀ, ਦਊਗੀ ਵੀ ਬਾਈ ਹੈ, ਵੈੜ ਦੀ ਬਰੀਕੀ ਬਹੁਤ ਆ, ਜਾਤ ਬਹੁਤ ਆ।
ਠੀਕ ਆ ਜੀ, ਠੀਕ ਹੈ ਜੀ। ਜਾਤ ਬਹੁਤ ਆ ਜੀ।
ਹਾਂਜੀ, ਆਪਾਂ ਇੰਨਾ ਹੀ ਕਹਿ ਕੇ ਦੇ ਦਾਂਗੇ।
ਬਾਕੀ ਹਵਾਨੇ ਦੀ ਖੂਬਸੂਰਤੀ ਚੈੱਕ ਕਰ ਸਕਦੇ ਹੋ, ਫਿਟਨੈਸ ਵਾਲਾ ਹਵਾਨਾ ਜੀ।
ਜਮਾ ਲੈਣ ਦੇਣ ਜੀ ਵਾਲੀ ਡਿਮਾਂਡ।
ਮੁੱਲ ਬਾਈ ਸੱਠ ਹਜ਼ਾਰ, ਵਿੱਚੋਂ ਮਾਣ ਤਾਣ ਹੋ ਜੂਗਾ।
ਠੀਕ ਆ ਜੀ, ਵਿੱਚੋਂ ਮਾਣ ਤਾਣ ਹੋ ਜੂ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਸੱਠ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਹੋ ਜੂ। ਬੈੜ ਚੰਗੀ ਆ, ਦੁੱਧ ਜਿੰਨੀ ਤੁਸੀਂ ਸੇਵਾ ਕਰ ਲਓਗੇ ਉਹਨਾਂ ਚੋ ਸਕਦੇ ਆ ਜੀ। ਇੱਕ ਐਂਡ ਤੇ ਫਿਰ ਜਰਸੀ ਲਈ ਫਿਰਦਾ, ਗਰਮੀਆਂ ਦਾ ਤੋਹਫਾ।
ਗਰਮੀ ਵਾਲੀ ਫਰਿੱਜ ਹੀ ਕਵਾਂਗੇ ਬਾਈ ਆਪਾਂ ਤਾਂ, ਤੋਹਫਾ ਨਹੀਂ ਕਹਿੰਦੇ ਇਹਨੂੰ।
ਠੀਕ ਆ। ਸੂਆ ਕਿੰਨਵਾਂ ਵੀਰੇ?
ਹੈਂ ਸੂਆ ਵੀਰੇ ਰੀਜਨਲ ਦੂਜਾ ਸੂਆ ਸੂਣਾ ਇਹਨੇ, ਸਮਾਂ ਇੱਕ ਹਫ਼ਤਾ ਬਾਕੀ ਆ ਵੀਰੇ ਇਹਦਾ ਜਮਾਂ।
ਸੂਆ ਸਮਾਂ ਕਿੰਨਾ ਲਊਗੀ ਜੀ ਡੇਟ ਮੁਤਾਬਕ? ਕਿੰਨਾ ਪਾਜੂ ਦੁੱਧ ਵੀਰੇ?
ਬਾਈ ਉਹਨਾਂ ਦਾ ਪੰਦਰਾਂ ਲੀਟਰ ਦੱਸਿਆ ਪਹਿਲੇ ਸੂਏ ਸਾਡਾ ਚੋਇਆ ਵਾ, ਐਤਕੀ ਸੋਲਾਂ ਸਤਾਰਾਂ ਲੀਟਰ ਚਵਾਊਗੀ, ਵਹਿੜ ਜਾਣ ਵਾਲੀ ਆ, ਕੋਈ ਲਿੱਸੀ ਲਾਵੀ ਨਹੀਂ।
ਠੀਕ ਆ ਜੀ, ਵਜਨ ਵਾਲੀ ਆ,
ਬਾਕੀ ਬਾਕੀ ਖਾਂਦੀ ਪੀਂਦੀ ਬਥੇਰੀ ਆ, ਬਾਕੀ ਸੌਖਣਾ ਸੀਲ ਸਾਊ ਦਾ ਕੋਈ ਅੰਤ ਨਹੀਂ ਗਾ ਵੀ। ਆਈਂ ਆਪਾਂ ਪਾਸ ਕਰ ਲਈ ਥੋੜੀ, ਹੁਣ ਕੈਮਰੇ ਤੋਂ ਬਹਿ ਡਰਦੀ ਆ।
ਥੋੜਾ ਜਿਹਾ ਉਪਰਾ ਕਰਦੀ ਆ,
ਹਾਂ, ਥਾਣ ਝੋਲ ਵਹਿੜ ਨੂੰ ਬਹੁਤ ਚੰਗਾ ਲੱਗਿਆ।
ਤਿਆਰੀ ਸੋਹਣੀ ਕਰਦੀ ਆਉਂਦੀ ਆ ਜੀ। ਹਜੇ ਹਫਤਾ ਪਿਆ,
ਹਾਂ, ਜਾਰਸੀ ਦੀ ਤੇ ਵੀਰੇ ਸਾਹੀਵਾਲ ਦੀ ਮੈਕਸ ਆ।
ਥੋੜਾ ਜਿਹਾ ਮੈਕਸ ਪੈ ਫਾਇਦਾ ਹੋ ਜਾਣਾ ਵੀਰੇ, ਦੁੱਧ ਹੋਰ ਸੰਘਣਾ ਹੋ ਜਾਊਗਾ, ਫੈਟ ਵੱਧ ਜਾਣੀ ਆ।
ਹਾਂ ਯਾਰ, ਜਿਹੜੇ ਭਰਾ ਨੇ ਹੁਣ ਲੱਖ ਰੁਪਈਆ ਮੈਂ ਤੇ ਲਾਉਣਾ, ਦੁੱਧ ਤਾਂ ਨੇ ਉਨਾ ਹੀ ਚਵਾਉਣਾ, ਠੀਕ ਹੈ ਨਾ।
ਸਹੀ ਗੱਲ ਆ ਜੀ,
ਬਾਕੀ ਜਮਾਂ ਤਸੱਲੀ ਨਾਲ ਪੂਰੀ ਵਹਿੜ ਆਈ ਆ, ਸੀਲ ਸਾਊ ਬਥੇਰੀ ਆ।
ਸਹੀ ਸਹੀ ਗੱਲ ਆ ਜੀ। ਬਾਕੀ ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ, ਫੋੜ ਸ਼ਾਂਕ ਭੋਰਾ ਵੀ ਨਹੀਂ, ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ ਜੀ। ਸੋਹਣਾ ਗੁਲਾਬੀ ਥਣ ਲੱਗਿਆ ਵਾ, ਚੈੱਕ ਕਰ ਸਕਦੇ ਹੋ।
ਕੰਨ ਕੁੰਨ ਵੀਰੇ ਜ਼ਿਆਦਾ ਹੱਥ ਗੋਲ ਕੰਨ ਦੀ ਆ।
ਡਰਦੀ ਆ ਥੋੜਾ ਜਿਹਾ, ਕੋਈ ਗੱਲ ਨਹੀਂ ਜੀ, ਕੈਮਰੇ ਤੋਂ ਡਰਦੀ ਆ ਥੋੜਾ ਜਿਹਾ।
ਆ ਜਾ ਪੁੱਤ, ਕੁਛ ਨਹੀਂ
ਬਾਕੀ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਇਹਦੀ ਵੀਰੇ ਲੈਣ ਦੇਣ ਜੀ ਵਾਲੀ ਡਿਮਾਂਡ ਜਮਾ।
ਮੇਰੇ ਮੁੱਲ ਦਾ ਭਾਵੇਂ ਸੱਠ ਕਰਾ ਲਓ, ਪੈਂਹਠ ਕਰਾ ਲਓ,
ਠੀਕ ਆ ਜੀ,
ਬਸ ਸੱਠ ਦੇ ਵਿੱਚ ਯਾਰ ਦੋ ਹਜ਼ਾਰ ਛੋੜ ਹੀ ਕਰਨੀ ਆਪਾਂ।
ਅਠਵੰਜਾ ਹਜ਼ਾਰ ਦੀ।
ਹਾਂ।
ਠੀਕ ਆ ਜੀ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਲੈਸ ਜ਼ਰੂਰ ਹੋ ਜਾਊਗਾ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ। ਧੰਨਵਾਦ।